ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel Renu Punjabi recipe 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾ ਰਹੇ ਹਾਂ ਬੰਦ ਗੋਭੀ, ਯਾਨੀ ਕਿ ਪੱਤਾ ਗੋਭੀ, ਜਿਹੜੀ ਕਿ ਤੁਹਾਡੇ ਨਾਲ ਮੈਂ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਇੱਕ ਫੁੱਲ ਬੰਦ ਗੋਭੀ ਦਾ ਵਾ, ਮਟਰ ਵਾ, ਤੇ ਜਿਹੜਾ ਤੜਕਾ ਆਪਾਂ ਲਾਣਾ ਵਾ ਸਬਜ਼ੀ ਨੂੰ, ਉਹ ਕੱਟ ਕੇ ਆਪਾਂ ਤਿਆਰ ਕਰ ਲਿਆ ਵਾ। ਤੇ ਇਹਦੇ ਵਿੱਚ ਪਿਆਜ਼, ਟਮਾਟਰ, ਹਰੀ ਮਿਰਚ ਤੇ ਪਿਆਜ਼ ਦੀਆਂ ਭੂਕਾਂ ਵਾ। ਇਹ ਸਾਰਾ ਆਪਾਂ ਕੱਟ ਕੇ ਤੇ ਧੋ ਲਿਆ ਇਹਨਾਂ ਨੂੰ ਸਾਰਿਆਂ ਨੂੰ। ਗੋਭੀ ਨੂੰ ਕੱਟਣ ਤੋਂ ਪਹਿਲਾਂ ਧੋ ਲਿਆ ਸੀਗਾ, ਬੰਦ ਗੋਭੀ ਨੂੰ, ਤੇ ਮਟਰ ਕੱਢ ਕੇ ਇਹ ਵੀ ਧੋ ਕੇ ਆਪਾਂ ਰੱਖ ਲਏ। ਤੇ ਇੱਕ ਸਾਈਡ ਤੇ ਹੁਣ ਆਪਾਂ ਕੜਾਹੀ ਰੱਖੀ ਆ, ਤੇਲ ਪਾ ਲਿਆ ਇਹਦੇ ਵਿੱਚ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਅਦਰਕ ਸੀ, ਉਹਨੂੰ ਕੱਦੂਕਸ਼ ਕੀਤਾ ਹੋਇਆ ਸੀ, ਉਹਨੂੰ ਪਾ ਲਿਆ। ਤੇ ਇਹ ਜਦੋਂ ਹਲਕਾ ਬਰਾਊਨ ਹੋ ਗਿਆ ਨਾ, ਤੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਲਏ ਆ, ਠੀਕ ਆ ਜੀ। ਤੇ ਪਿਆਜ਼ ਜਿਹੜੇ ਕੱਟ ਕੇ ਆਪਾਂ ਪਾਏ ਆ, ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰ ਲੈਣਾ। ਜਦੋਂ ਇਹ ਚੰਗੀ ਤਰ੍ਹਾਂ ਇਹਨਾਂ ਦਾ ਰੰਗ ਬਰਾਊਨ ਹੋ ਗਿਆ, ਥੋੜ੍ਹੇ ਭੁੱਜ ਗਏ ਹੈ ਨਾ, ਤੇ ਫਿਰ ਆਪਾਂ ਇਹਦੇ ਵਿੱਚ ਦੂਜੇ ਤੜਕਾ ਪਾਵਾਂਗੇ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ ਕਰ ਦਿਓ, ਠੀਕ ਆ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜਿੰਨਾ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ ਤੇ ਵੀਡੀਓ ਨੂੰ ਲਾਈਕ ਕਰਦੇ ਆ, ਉਹਨਾਂ ਦਾ ਮੈਂ ਧੰਨਵਾਦ ਕਰਦੀ ਆ। ਤੇ ਪਿਆਜ਼ ਹੁਣ ਬਰਾਊਨ ਹੋ ਚੁੱਕੇ ਆ। ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਹਰੇ ਪਿਆਜ਼ ਦੀਆਂ ਭੂਕਾਂ ਸੀਗੀਆਂ, ਉਹਨਾਂ ਨੂੰ ਪਾ ਲਿਆ ਵਾ। ਤੇ ਇਹ ਵੀ ਜਦੋਂ ਹਲਕੀਆਂ ਜਿਹੀਆਂ ਭੁੱਜ ਗਈਆਂ, ਤੇ ਫਿਰ ਆਪਾਂ ਹੁਣ ਇਹਦੇ ਵਿੱਚ ਜਿਹੜੀਆਂ ਹਰੀਆਂ ਮਿਰਚਾਂ ਕੀਤੀਆਂ ਸੀਗੀਆਂ ਗ੍ਰੈਂਡ, ਸੌਰੀ, ਇਹਨਾਂ ਨੂੰ ਮਸ਼ੀਨ ਦੇ ਵਿੱਚ ਕਰ ਲਿਆ ਸੀਗਾ, ਕੱਟੀਆਂ ਨਹੀਂ ਗੀਆਂ, ਤੇ ਇਹ ਵੀ ਆਪਾਂ ਭੁੰਨ ਲੈਣੀਆਂ ਵਾ। ਜਦੋਂ ਇਹ ਸਾਰਾ ਤੜਕਾ ਸਹੀ ਚੰਗੀ ਤਰ੍ਹਾਂ ਭੁੱਜ ਗਿਆ, ਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ ਵਾ ਜੀ ਟਮਾਟਰ। ਤੇ ਇਹ ਜਿਹੜੀ ਸਬਜ਼ੀ ਹੈ ਨਾ, ਇਹ ਇੱਕ ਤਾਂ ਸਰਦੀਆਂ ਨੂੰ ਮਿੰਟੋ ਮਿੰਟ ਹੀ ਬਣ ਜਾਂਦੀ ਹੈ, ਫਟਾਫਟ ਬਣਨ ਵਾਲੀ ਰੈਸਪੀ ਆ, ਸਬਜ਼ੀ ਫਟਾਫਟ ਬਣ ਜਾਂਦੀ ਆ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹ ਸਬਜ਼ੀ ਬਣਾਉਣ ਨੂੰ। ਬਸ ਜਿਹੜਾ ਆਪਾਂ ਤੜਕਾ ਬਣਾਉਂਦੇ ਹਾਂ ਅਤੇ ਭੁੰਨਦੇ ਹਾਂ, ਉਹ ਇੰਨਾ ਕੁ ਟਾਈਮ ਲੱਗਦਾ ਵਾ। ਬਾਕੀ ਸਬਜ਼ੀ ਨੂੰ ਤਾਂ ਕੋਈ ਖਾਸ ਟਾਈਮ ਨਹੀਂ ਲੱਗਦਾ ਬਣਨ ਨੂੰ। ਤੇ ਸਾਰਾ ਤੜਕਾ ਭੁੱਜ ਗਿਆ ਵਾ ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾ ਲਏ ਆ। ਟਮਾਟਰ ਵੀ ਜਦੋਂ ਹਲਕੇ ਜਿਹੇ ਭੁੱਜ ਗਏ, ਤੇ ਫਿਰ ਇਹਦੇ ਵਿੱਚ ਆਪਾਂ ਬਾਕੀ ਦੇ ਮਸਾਲੇ ਪਾਵਾਂਗੇ।
ਤੇ ਮਸਾਲੇ ਆਪਾਂ ਹੁਣ ਕੱਢ ਕੇ ਰੱਖ ਲਏ ਆ ਸਾਈਡ 'ਤੇ। ਤੇ ਇਹ ਮਸਾਲੇ ਆਪਾਂ ਜਦੋਂ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਉਦੋਂ ਪਾਵਾਂਗੇ। ਤੇ ਇਹ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਤੇ ਤੜਕਾ ਭੁੱਜ ਗਿਆ ਵਾ ਹੁਣ ਚੰਗੀ ਤਰ੍ਹਾਂ। ਇਹਦੇ ਵਿੱਚ ਇੱਕ ਚਮਚਾ ਆਪਾਂ ਨਮਕ ਦਾ ਲਿਆ ਤੇ ਜਿਹੜੀ ਮਿਰਚ ਵਾ ਉਹ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ, ਕਿਉਂਕਿ ਹਰੀਆਂ ਮਿਰਚਾਂ ਵੀ ਪਾਈਆਂ ਵਾ। ਤੇ ਇੱਕ ਚਮਚਾ ਆਪਾਂ ਹਲਦੀ ਦਾ ਪਾਇਆ ਇਹਦੇ ਵਿੱਚ ਤੇ ਗਰਮ ਮਸਾਲਾ ਪਾ ਤਾ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਲੈਣਾ ਵਾ। ਤੇ ਜਦੋਂ ਹਲਕੀ ਜਿਹੀ ਹਲਦੀ ਭੁੱਜ ਗਈ ਨਾ, ਤੇ ਫਿਰ ਇਹਦੇ ਵਿੱਚ ਆਪਾਂ ਪਾਣੀ ਨੂੰ ਪਾਵਾਂਗੇ, ਠੀਕ ਆ ਜੀ। ਤੇ ਲਾਗੇ ਪਏ ਜਿਹੜੇ ਮਸਾਲੇ ਸੀ, ਉਹਨਾਂ ਨੂੰ ਸਾਰਿਆਂ ਨੂੰ ਮੈਂ ਚੱਕ ਕੇ ਸਾਈਡ 'ਤੇ ਰੱਖ ਦਿੱਤਾ ਏ। ਤੇ ਤੜਕਾ ਜਿਹੜਾ ਉਹ ਮਸਾਲੇ ਜਿਹੜੇ ਆ ਉਹ ਚੰਗੀ ਤਰ੍ਹਾਂ ਭੁੱਜ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣ ਲੱਗੇ ਆ। ਤੇ ਪਾਣੀ ਪਾਉਣ ਦਾ ਆਪਸ਼ਨ ਆ, ਜੇ ਤੁਸੀਂ ਚਾਹੋ ਤਾਂ ਪਾਣੀ ਤੜਕੇ 'ਚ ਪਾ ਸਕਦੇ ਹੋ, ਤੇ ਜੇ ਨਹੀਂ ਪਾਉਣਾ ਗਾ ਤੇ ਇਸੇ ਤਰ੍ਹਾਂ ਹੀ ਤੜਕਾ ਜਦੋਂ ਭੁੱਜ ਗਿਆ ਤੇ ਫਿਰ ਤੁਸੀਂ ਸਬਜ਼ੀ ਵਿੱਚ ਪਾ ਸਕਦੇ ਹੋ। ਤੇ ਮੈਂ ਪਾਣੀ ਪਾਇਆ ਵਾ। ਤੜਕੇ 'ਚ ਜਦੋਂ ਤੜਕੇ ਨੇ ਜਦੋਂ ਤੇਲ ਛੱਡ ਦਿੱਤਾ ਨਾ, ਚੰਗੀ ਤਰ੍ਹਾਂ ਭੁੱਜ ਗਿਆ, ਤੇਲ ਅਲੱਗ ਉੱਪਰ ਆ ਗਿਆ, ਤੇ ਉਦੋਂ ਆਪਾਂ ਇਹਦੇ ਵਿੱਚ ਸਬਜ਼ੀ ਪਾ ਦੇਣੀ ਆ। ਤੇ ਥੋੜ੍ਹੀ ਜਿਹੀ ਆਪਾਂ ਕਸਤੂਰੀ ਮੇਥੀ ਪਾਈ ਆ ਜਦੋਂ ਤੇਲ ਨਿਕਲ ਗਿਆ ਸੀਗਾ ਤੜਕੇ ਦਾ। ਤੇ ਇਹ ਵਧੀਆ ਖੁਸ਼ਬੂ ਆਉਂਦੀ ਹੈ ਸਬਜ਼ੀ ਦੇ ਵਿੱਚੋਂ ਤੇ ਇੱਕ ਟੇਸਟ ਵੀ ਮੇਥੀ ਦਾ ਬਹੁਤ ਵਧੀਆ ਆਉਂਦਾ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਤੜਕੇ ਨੂੰ ਭੁੰਨ ਲਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਟਰ ਸਾਈਡ 'ਤੇ ਰੱਖੇ ਸੀ, ਉਹਨਾਂ ਨੂੰ ਧੋ ਕੇ ਰੱਖਿਆ ਸੀ। ਇਹਨਾਂ 'ਚ ਪਾਣੀ ਕੱਢ ਲਿਆ ਸੀ ਚੰਗੀ ਤਰ੍ਹਾਂ, ਤਾਂ ਕਿ ਸਬਜ਼ੀ ਦੇ ਵਿੱਚ ਪਾਣੀ ਨਾ ਲੱਗੇ। ਤੇ ਜਿਹੜੇ ਮਟਰ ਵਾ ਨਾ, ਇਹਨਾਂ ਦੇ ਵਿੱਚ ਆਪਾਂ ਮਸਾਲਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ ਮਟਰਾਂ ਦੇ। ਤੇ ਜਿਹੜੇ ਮਟਰ ਵਾ, ਯਾਨੀ ਕਿ ਮਸਾਲਾ ਜਿਹੜਾ ਚੰਗੀ ਤਰ੍ਹਾਂ ਜਦੋਂ ਮਿਕਸ ਹੋ ਗਿਆ ਨਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਗੋਭੀ ਸੀ ਨਾ ਕੱਟੀ ਹੋਈ, ਉਹ ਪਾ ਦੇਣੀ ਆ। ਤੇ ਗੋਭੀ ਦੇ ਵਿੱਚ ਵੀ ਪਾਣੀ ਨਹੀਂ ਹੈਗਾ ਗਾ ਬਿਲਕੁਲ ਵੀ, ਕਿਉਂਕਿ ਆਪਾਂ ਤੜਕੇ 'ਚ ਪਾਣੀ ਪਾ ਲਿਆ ਸੀਗਾ। ਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਪਾਉਣ ਤੋਂ ਬਾਅਦ ਮਿਕਸ ਕਰ ਲੈਣਾ ਵਾ ਸਬਜ਼ੀ ਨੂੰ। ਤੇ ਸਬਜ਼ੀ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਈ ਨਾ, ਤੇ ਫਿਰ ਆਪਾਂ ਇਹਨੂੰ ਸਬਜ਼ੀ ਨੂੰ ਢੱਕ ਲੈਣਾ ਵਾ। ਤੇ 5 ਤੋਂ 7 ਮਿੰਟ ਤੱਕ ਸਬਜ਼ੀ ਜਿਹੜੀ ਆ ਉਹ ਮਤਲਬ ਬਣ ਜੂਗੀ ਤੇ ਫਿਰ ਸਬਜ਼ੀ ਆਪਣੀ ਤਿਆਰ ਹੋ ਜਾਣੀ ਆ, ਠੀਕ ਆ ਜੀ।
ਇਹ ਹੁਣ ਚੰਗੀ ਤਰ੍ਹਾਂ ਹਿਲਾ ਲਿਆ ਇਹਨੂੰ। ਹਿਲਾਉਣ ਤੋਂ ਬਾਅਦ ਆਪਾਂ ਸਬਜ਼ੀ ਦੇ ਉੱਤੇ ਢੱਕਣ ਦੇ ਕੇ ਇਹਨੂੰ ਢੱਕ ਲੈਣਾ ਵਾ। ਤੇ ਜਦ ਤੱਕ ਸਬਜ਼ੀ ਬਣਦੀ ਆ, ਬਾਕੀ ਦੂਸਰੇ ਕੰਮ ਕਰ ਲੈਣੇ ਆ, ਤੇ ਜਦ ਤਾਈਂ ਨੂੰ ਸਬਜ਼ੀ ਬਣ ਜਾਣੀ ਆ। ਤੇ ਦੇਖੋ, 5 ਤੋਂ 7 ਮਿੰਟ ਹੋਣ ਤੋਂ ਬਾਅਦ ਸਬਜ਼ੀ ਇਸ ਤਰ੍ਹਾਂ ਹੋ ਜਾਣੀ ਆ, ਬਣ ਜਾਣੀ ਆ। ਥੋੜ੍ਹੀ ਵਿੱਚ ਥੋੜ੍ਹੀ ਜਿਹੀ ਘੱਟ, ਮਤਲਬ ਕੱਚੀ ਆ ਹਜੇ, ਪਾਣੀ ਵਿੱਚ ਹੈਗਾ ਸਬਜ਼ੀ ਦੇ। ਤੇ ਇਹ ਜਦੋਂ ਥੋੜ੍ਹੀ ਜਿਹੀ ਬਣ ਗਈ ਨਾ, ਥੋੜ੍ਹੀ ਜਿਹੀ ਰਹਿ ਗਈ ਬਣਨ ਵਾਲੀ, ਤੇ ਉਦੋਂ ਫਿਰ ਆਪਾਂ ਇਹਦੇ ਵਿੱਚ ਹਰਾ ਧਨੀਆ ਕੱਟਿਆ ਹੋਇਆ ਸੀ ਸਾਈਡ 'ਤੇ, ਉਹ ਪਾ ਲਿਆ ਵਾ। ਤੇ ਸਬਜ਼ੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਜਾਣੀ ਆ। ਇਹਨੂੰ ਹੁਣ ਢੱਕਣ ਦੀ ਜ਼ਰੂਰਤ ਨਹੀਂ ਗੀ। 5 ਕੁ ਮਿੰਟ ਇੱਦਾਂ ਹੀ ਆਪਾਂ ਖੁੱਲ੍ਹੀ ਨੂੰ ਪਕਾਉਣਾ ਵਾ। ਜਿਹੜਾ ਜਿਹੜੇ ਵਿੱਚ ਪਾਣੀ ਹੋਊਗਾ ਨਾ, ਉਹ ਸੁੱਕ ਜੂਗਾ ਤੇ ਸਬਜ਼ੀ ਜਿਹੜੀ ਆ ਉਹ ਫਿਰ ਬਹੁਤ ਵਧੀਆ ਬਣਨੀ ਆ। ਤੇ ਇਹ ਸਬਜ਼ੀ ਜਿਹੜੀ ਆ, ਇਹ ਟੇਸਟੀ ਆ ਬਹੁਤ ਬਣਦੀ, ਤੁਸੀਂ ਵੀ ਬਣਾ ਕੇ ਦੇਖਿਓ। ਤੇ ਇਹ ਜੇ ਭੈਣ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਆ ਤੇ